Canada ਗਏ Chamkile ਨਾਲ ਅਜਿਹਾ ਕੀ ਭਾਣਾ ਵਾਪਰਿਆ? ਸ਼੍ਰੀ ਦੇਵੀ ਕਿਹੜੀ ਫਿਲਮ Chamkile ਨਾਲ ਬਣਾਉਣਾ ਚਾਹੁੰਦੀ ਸੀ? ਕੀ ਉਸ ਫਿਲਮ ਦਾ ਨਾਮ ਸੀਗਾ? ਕਿਹੜੀ ਜਗ੍ਹਾ ਤੇ ਅਮਿਤਾਭ ਬੱਚਨ, ਬਾਲੀਵੁੱਡ ਦੇ ਸ਼ਹਿਨਸ਼ਾਹ ਦਾ ਰਿਕਾਰਡ ਚਮਕੀਲਾ, ਦੁਗਰੀ ਚ ਜੰਮੇ ਹੋਏ ਅਮਰ ਸਿੰਘ ਚਮਕੀਲਾ ਨੇ ਤੋੜਿਆ ਸੀ? ਅੱਜ ਗੱਲਬਾਤ ਕਰਾਂਗੇ ਦੋਸਤੋ ਇਸ ਟੌਪਿਕ ਤੇ। ਜਦੋਂ Canada Show ਤੇ ਗਏ ਅਮਰ ਸਿੰਘ ਚਮਕੀਲਾ ਹੁਣੀ, ਉੱਥੇ ਹੋਰ ਬਾਲੀਵੁੱਡ ਇੰਡਸਟਰੀ ਚੋਂ ਵੀ ਐਕਟਰ ਗਏ ਹੋਏ ਸੀ। ਉਹਨਾਂ ਚੋਂ ਇੱਕ ਮਸ਼ਹੂਰ ਨਗੀਨਾ ਫਿਲਮ ਵਾਲੀ ਸ਼੍ਰੀ ਦੇਵੀ ਗਈ ਹੋਈ ਸੀ। ਜਦੋਂ ਕਹਿੰਦੇ ਉੱਥੇ ਸ਼੍ਰੀ ਦੇਵੀ ਗਈ ਤੇ ਉਹਦਾ ਪਰਫਾਰਮੈਂਸ ਦੇਣ ਲੱਗੀ ਤੇ ਉੱਥੇ ਲੋਕ ਕੁਝ ਬੜੇ ਘੱਟ ਗਏ ਸੀਗੇ ਤੇ ਨਾ ਲੋਕਾਂ 'ਚ ਉਹ, ਤੇ ਉਹਨੇ ਕਿਹਾ ਭਈ ਇੱਥੇ ਤਾਂ ਇਹਦੇ, ਪਰ ਜਿੱਦਾਂ ਹੀ ਕਹਿੰਦੇ ਅਮਰ ਸਿੰਘ Chamkile ਦਾ ਨਾਮ ਅਨਾਉਂਸ ਹੋਇਆ ਤੇ ਅਮਰ ਸਿੰਘ ਚਮਕੀਲਾ ਸਟੇਜ ਦੇ ਉੱਤੇ ਐਂਟਰੀ ਕਰਦਾ ਤੇ ਕਹਿੰਦੇ ਉੱਥੇ ਉਹ ਖੌਰੂ ਪੈਂਦਾ ਤੇ ਇੰਨਾ ਕੁ ਰਸ਼ ਵੱਧ ਜਾਂਦਾ। ਤੇ ਇਹ ਗੱਲ ਨੂੰ ਦੇਖ ਕੇ ਸ਼੍ਰੀ ਦੇਵੀ ਹੱਕੀ ਬੱਕੀ ਰਹਿ ਜਾਂਦੀ ਆ ਕਿ ਇਸ ਬੰਦੇ ਦਾ ਮੇਰੇ ਤੋਂ ਵੀ ਵੱਧ ਕਰੇਜ, ਉਹ ਵੀ ਇੱਕ ਬੰਦਾ ਹੋਣ ਤੇ ਮੈਂ ਇੱਕ ਲੇਡੀਜ਼ ਆ, ਇੰਨੀ ਸੋਹਣੀ ਸੁਨੱਖੀ ਆ, ਮੈਨੂੰ ਨਹੀਂ ਇੰਨੀਆਂ ਕੂਕਾਂ, ਇੰਨੀ ਹੂਟਿੰਗ ਹੋਈ ਜਿੰਨੀ ਅਮਰ ਸਿੰਘ ਚਮਕੀਲਾ ਨੂੰ ਹੋਈ। ਉਸ ਤੋਂ ਬਾਅਦ ਉਹਨੇ ਚਮਕੀਲਾ ਨਾਲ ਗੱਲ ਕੀਤੀ ਤੇ ਕਹਿੰਦੀ ਮੈਂ ਤੁਹਾਡੇ ਨਾਲ ਫਿਲਮ ਕਰਨੀ ਚਾਹੁੰਦੀ ਆ। ਤੇ ਕਹਿੰਦੇ ਅਮਰ ਸਿੰਘ ਚਮਕੀਲਾ ਕਹਿੰਦਾ ਮੈਂ ਫਿਲਮ ਤਾਂ ਨਹੀਂ ਕਰ ਸਕਦਾ, ਮੈਨੂੰ ਹਿੰਦੀ ਆਉਂਦੀ ਨਹੀਂ। ਫਿਰ ਜੀ ਇਹਨਾਂ ਨੇ ਕਿਹਾ ਵੀ ਪੰਜਾਬੀ ਫਿਲਮ ਬਣਾਵਾਂਗੇ। ਪੰਜਾਬੀ ਫਿਲਮ ਫਿਕਸ ਹੋ ਚੁੱਕੀ ਸੀਗੀ। ਸ਼੍ਰੀ ਦੇਵੀ ਨੇ ਪੰਜਾਬ ਆਉਣਾ ਸੀ, ਐਕਟਿੰਗ ਕਰਨੀ ਸੀ ਤੇ ਉਹਨੂੰ ਪੰਜਾਬੀ ਬੋਲੀ ਸਿਖਾ ਕੇ ਅਮਰ ਸਿੰਘ ਚਮਕੀਲਾ ਹੋਣੀ ਹੀਰੋ ਹੋਣਾ ਸੀ ਵਿੱਚ। ਉਸ ਫਿਲਮ ਦਾ ਨਾਮ ਸੀਗਾ ਨਾਨਕੇ ਫਿਲਮ। ਨਾਨਕੇ ਫਿਲਮ ਅਮਰ ਸਿੰਘ ਚਮਕੀਲਾ ਹੀਰੋ ਤੇ ਹੀਰੋਇਨ ਹੋਣੀ ਸੀਗੀ ਸ਼੍ਰੀ ਦੇਵੀ। ਦੋਸਤੋ, ਕੁਝ ਕਾਰਨਾਂ ਕਰਕੇ ਜਦੋਂ ਉਹਨਾਂ ਦੀ ਫਿਰ ਡੈਥ ਹੋ ਜਾਂਦੀ ਹੈ, ਫਿਲਮ ਠੰਡੇ ਬਸਤੇ 'ਚ ਪੈ ਜਾਂਦੀ ਆ। ਇੱਕ ਵਾਰ ਅਮਰ ਸਿੰਘ ਚਮਕੀਲਾ ਬਹਿਰੀਨ ਦੇ ਟੂਰ ਤੇ ਗਏ ਹੋਏ ਸੀ। ਉੱਥੇ ਜਿਸ ਹਾਲ ਦੇ ਵਿੱਚ ਅਮਿਤਾਭ ਬੱਚਨ ਨੂੰ ਸੱਦਿਆ ਸੀਗਾ ਤੇ ਅਮਿਤਾਭ ਬੱਚਨ ਜਦੋਂ ਆਇਆ ਤੇ ਉੱਥੇ ਸਾਰਾ ਪੰਜ ਹਜ਼ਾਰ ਬੰਦਾ ਵੀ ਇਕੱਠਾ ਨਾ ਹੋਇਆ। ਤੇ ਪਾਕਿਸਤਾਨੀ ਜਿਹੜੇ ਉਹ ਜਿਨ੍ਹਾਂ ਨੇ ਸਪਾਂਸਰਸ਼ਿਪ ਭੇਜੀ ਸੀਗੀ, ਉਹਨਾਂ ਨੇ ਕਿਹਾ ਅਮਿਤਾਭ ਬੱਚਨ ਨੂੰ ਵੀ ਸਾਡਾ ਜਿਹੜਾ ਸ਼ੋਅ ਆ ਫੇਲ ਹੋਇਆ। ਪਰ ਉਹਨਾਂ ਨੇ ਜਦੋਂ ਅਮਰ ਸਿੰਘ Chamkile ਨੂੰ ਸੱਦਿਆ ਤਾਂ ਕਹਿੰਦੇ ਉਹਨਾਂ ਦਿਨਾਂ 'ਚ ਉੱਥੇ ਪੱਚੀ ਤੀਹ ਹਜ਼ਾਰ ਬੰਦੇ ਨਾਲ ਖੱਚਾ ਖੱਚ ਭਰ ਗਿਆ ਸਟੇਡੀਅਮ। ਤੇ ਉਹ ਪਾਕਿਸਤਾਨੀ ਵੀਰ ਤੇ ਜਿਹੜੇ ਹੋਰ ਸੀਗੇ ਨਾਲ, ਉਹ ਸਾਰੇ ਦੇਖ ਕੇ ਹੈਰਾਨ ਰਹਿ ਗਏ ਕਿ ਇੱਕ ਬੰਦੇ ਦਾ ਐਡਾ ਕਰੇਜ, ਇੱਕ ਦੁਗਾਣਾ ਜੋੜੀ ਪੰਜਾਬੀ, ਜਿਹਨੂੰ ਕਿ ਸਾਰੇ ਭਾਰਤ ਦੇ ਵਿੱਚੋਂ ਕੀ ਆਲ ਵਰਲਡ ਦੇਖਣ ਵਾਲੇ ਅਮਿਤਾਭ ਬੱਚਨ ਨੂੰ ਪੰਜ ਹਜ਼ਾਰ ਬੰਦਾ ਇਕੱਠਾ ਨਹੀਂ ਹੋਇਆ, ਤੇ ਇੱਕ ਦੁਗਾਣਾ ਜੋੜੀ ਇੱਕ ਪੰਜਾਬ ਦੀ, ਜਿਹਨੂੰ ਦੇਖਣ ਲਈ ਤੀਹ ਹਜ਼ਾਰ ਦੇ ਕਰੀਬ ਬੰਦਾ ਉਸ ਹਾਲ ਦੇ ਵਿੱਚ ਇਕੱਠਾ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ Chamkile ਦੀ ਗਾਇਕੀ ਨੂੰ ਮੰਨਿਆ। ਚਮਕੀਲਾ ਜੀ ਅੱਗੇ ਇਹ ਰੱਖਿਆ ਕਿ ਤੁਸੀਂ ਅੱਜ ਸਾਬਤ ਕਰਤਾ ਭਈ ਤੁਹਾਡੀ ਗਾਇਕੀ 'ਚ ਦਮ ਆ, ਤੁਸੀਂ ਤੀਹ ਹਜ਼ਾਰ ਦੇ ਕਰੀਬ ਇੱਥੇ ਲੋਕ ਇਕੱਠੇ ਕਰਤੇ, ਇੰਨਾ ਇਹ ਹਾਲ ਕਦੇ ਨਹੀਂ ਸੀ ਭਰਿਆ। ਸਾਡੀਆਂ ਟਿਕਟਾਂ ਤਾਂ ਵਿਕਣੀਆਂ ਵਿਕਣੀਆਂ ਸੀਗੀਆਂ, ਸਾਨੂੰ ਕੁਝ ਲੋਕ ਵਾਪਸ ਮੋੜਨੇ ਪਏ। ਤੇ ਇਸ ਤਰ੍ਹਾਂ ਅਮਰ ਸਿੰਘ Chamkile ਨੇ ਅਮਿਤਾਭ ਬੱਚਨ ਦਾ ਰਿਕਾਰਡ ਤੋੜਿਆ ਸੀ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਜਰੂਰ ਦੱਸਿਓ। ਜੇ ਚਾਹੁੰਦੇ ਹੋ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤਾਂ ਤੁਸੀਂ ਇਸ ਨੂੰ ਅੱਗੇ ਤੋਂ ਅੱਗੇ ਵੀ ਭੇਜ ਸਕਦੇ ਹੋ। ਸੋ ਧੰਨਵਾਦ।